ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਨਾਲ ਵਾਲਾ ਬੈਲ ਆਈਕਨ ਬਟਨ ਦਬਾਉਣਾ ਨਾ ਭੁੱਲਣਾ। ਅਜਿਹਾ ਕਰਨ ਨਾਲ ਸਾਡੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣਗੀਆਂ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ ਜੀ। ਕੁਝ ਗੱਲਾਂ ਅੱਜ ਜੋ ਆਪਾਂ ਬੱਚਿਆਂ ਬਾਰੇ ਕਰਨਾ ਚਾਹੁੰਦੇ ਹਾਂ, ਤਾਂ ਬੱਚਿਆਂ ਦੇ ਮਾਪੇ ਅਤੇ ਬੱਚੇ ਇਹ ਗੱਲਾਂ ਨੂੰ ਧਿਆਨ ਨਾਲ ਗੌਰ ਕਰ ਲੈਣ। ਕੁਝ ਬੱਚੇ ਕਹਿੰਦੇ ਨੇ ਕਿ ਸਾਡਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਤਾਂ ਆਪਾਂ ਦੇਖਦੇ ਹਾਂ ਕੀ ਉਹਨਾਂ ਦੀਆਂ ਕਮੀਆਂ ਨੇ, ਕੀ ਚੀਜ਼ ਆ ਜੋ ਉਹਨਾਂ ਨੂੰ ਸਿਖਾਉਣੀ ਚਾਹੀਦੀ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਅੱਜ ਆਪਾਂ ਖਾਸ ਤੌਰ ਤੇ ਕੁਝ ਗੱਲਾਂ ਕਰਾਂਗੇ ਬੱਚਿਆਂ ਦੇ ਲਈ, ਜਿਹੜੇ ਬੱਚੇ ਪੜ੍ਹਾਈ ਵਿੱਚ ਕਮਜ਼ੋਰ ਹੁੰਦੇ ਨੇ। ਅੱਜ ਦੀ ਵੀਡੀਓ ਨੂੰ ਜ਼ਰੂਰ ਦੇਖਿਓ ਜੀ, ਅਖੀਰ ਤੱਕ ਜ਼ਰੂਰ ਦੇਖਣਾ। ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਜਾਣਦੇ ਹਾਂ ਕਿ ਬੱਚਿਆਂ ਨੂੰ ਤਿਆਰ ਕਰਕੇ ਸਕੂਲੇ ਭੇਜਦੇ ਹਾਂ। ਮਾਵਾਂ ਸਵੇਰੇ ਉੱਠਦੀਆਂ ਨੇ, ਬੱਚਿਆਂ ਲਈ ਟਿਫਨ ਪੈਕ ਕਰਦੀਆਂ ਨੇ, ਬੱਚਿਆਂ ਨੂੰ ਸਕੂਲ ਭੇਜਦੀਆਂ ਨੇ। ਸਕੂਲ ਦਾ ਮੰਥਨ ਹੁੰਦਾ ਹੈ ਕਿ ਆਪਾਂ ਉਹਨਾਂ ਨੂੰ ਪੜ੍ਹਨ ਦੇ ਲਈ ਭੇਜਦੇ ਹਾਂ, ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਕਈ ਬੱਚੇ ਆਪਣੀ ਪੜ੍ਹਾਈ ਦੇ ਵਿੱਚ ਕਮਜ਼ੋਰ ਹੁੰਦੇ ਨੇ ਜਾਂ ਬੱਚਿਆਂ ਦਾ ਧਿਆਨ ਨਹੀਂ ਲੱਗਦਾ। ਅੱਜ ਬਹੁਤਾ ਧਿਆਨ ਤਾਂ ਮੋਬਾਈਲਾਂ ਤੇ ਕੰਪਿਊਟਰਾਂ ਨੇ ਖਾ ਲਿਆ ਹੈ। ਬਹੁਤਾ ਧਿਆਨ ਇਹੋ ਜਿਹੀਆਂ ਐਕਟੀਵਿਟੀਆਂ ਜਿਹੜੀਆਂ ਕਿ ਬੱਚਿਆਂ ਦੁਆਰਾ ਨਹੀਂ ਕੀਤੀਆਂ ਜਾਂਦੀਆਂ ਅਤੇ ਕੁਝ ਐਕਟੀਵਿਟੀਆਂ ਜੋ ਆਪਾਂ ਸਾਂਝੀਆਂ ਕਰਾਂਗੇ, ਜਿਨ੍ਹਾਂ ਦੇ ਨਾਲ ਬੱਚਿਆਂ ਦਾ ਧਿਆਨ ਪੜ੍ਹਾਈ ਵਿੱਚ ਲੱਗ ਸਕਦਾ ਹੈ। ਮਾਪਿਆਂ ਨੂੰ ਚਾਹੀਦਾ ਹੈ ਕਿ ਕੁਝ ਸੋਚ ਵਿਚਾਰ ਕਰਨ ਅਤੇ ਉਹਨਾਂ ਐਕਟੀਵਿਟੀਆਂ ਵੱਲ ਥੋੜ੍ਹਾ ਜ਼ਿਆਦਾ ਧਿਆਨ ਦੇਣ ਅਤੇ ਬੱਚਿਆਂ ਨੂੰ ਵੀ ਉਹਨਾਂ ਤੋਂ ਜਾਣੂ ਕਰਵਾਉਣ, ਜਿਸ ਨਾਲ ਬੱਚੇ ਪੜ੍ਹਾਈ ਵਿੱਚ ਮਨ ਲਾ ਪਾਉਣਗੇ। ਜਿਹੜੇ ਬੱਚੇ ਸਕੂਲ ਪੜ੍ਹਦੇ ਨੇ, ਦੇਖੋ ਟੀਚਰ ਨੇ ਇੱਕ ਗੱਲ ਕਹੀ ਹੈ, ਉਹਨੂੰ ਅੱਧੀ ਗੱਲ ਕਹੀ ਤੇ ਫੋਲੋ ਕਰ ਲਿਆ। ਉਹ ਕਹਿੰਦੇ ਨੇ ਵਧੀਆ ਤੇਜ਼ ਤਰਾਰ ਦਿਮਾਗ ਤੇ ਇੱਕ ਟੀਚਰ ਬੜਾ ਸਮਝਾਇਆ ਤੇ ਫਿਰ ਵੀ ਦਿਮਾਗ ਦੇ ਵਿੱਚ ਨਹੀਂ ਪਾਏ। ਉੱਥੇ ਕਾਰਨ ਕੀ ਹੁੰਦਾ ਹੈ? ਧਿਆਨ ਨਹੀਂ ਹੈ ਜਾਂ ਧਿਆਨ ਪੂਰਾ ਹੈ? ਉੱਥੇ ਕੇਂਦਰਿਤ ਕੀ ਹੋਇਆ, ਉਸ ਤੇ ਜਾਂਦਾ ਹੈ ਪੂਰੀ ਗੱਲ ਦਾ ਧਿਆਨ। ਤਕਰੀਬਨ ਸਾਰਾ ਕੁਝ ਸਮਝ ਪੈਂਦਾ ਹੈ, ਜੇ ਧਿਆਨ ਨਹੀਂ ਫਿਰ ਭਾਵੇਂ ਸਾਰਾ ਕੁਝ ਹੋਈ ਜਾਵੇ, ਫਿਰ ਵੀ ਆਪਣੀ ਅੱਖਾਂ ਦੇ ਸਾਹਮਣੇ ਕੁਝ ਨਹੀਂ ਆਉਂਦਾ, ਕਿਉਂਕਿ ਧਿਆਨ ਸਾਡਾ ਸੁਰਤ ਜਿਹੜੀ ਉਹ ਕਿਤੇ ਹੋਰ ਫਿਰਦੀ ਹੁੰਦੀ ਹੈ। ਧਿਆਨ ਲਾ ਕੇ ਪੜ੍ਹੀਏ, ਧਿਆਨ ਨਾਲ ਚੀਜ਼ਾਂ ਨੂੰ ਵਿਚਾਰੀਏ, ਜੋ ਆਪਾਂ ਨੂੰ ਆਪਣੇ ਟੀਚਰ ਸਮਝਾਉਣਾ ਚਾਹੁੰਦੇ ਨੇ। ਉਹਨਾਂ ਦਾ ਯੋਗਦਾਨ ਆਪਣੀ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਏ। ਪਹਿਲੇ ਆਪਣੇ ਮਾਂ-ਪਿਓ ਟੀਚਰ ਹੁੰਦੇ ਨੇ, ਫਿਰ ਸਕੂਲ ਵਿੱਚ ਅਧਿਆਪਕ ਹੁੰਦੇ ਨੇ, ਫਿਰ ਉਸ ਤੋਂ ਬਾਅਦ ਜ਼ਿੰਦਗੀ ਆਪਾਂ ਨੂੰ ਸਿਖਾਉਂਦੀ ਹੈ। ਫਿਰ ਜਿੱਥੇ ਆਪਾਂ ਕੰਮ ਕਰਦੇ ਹਾਂ, ਉੱਥੋਂ ਨਹੀਂ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ। ਬੱਚਿਆਂ ਨੂੰ ਪ੍ਰੈਸ਼ਰ ਦੇਣ ਦੀ ਜ਼ਰੂਰਤ ਨਹੀਂ ਹੁੰਦੀ। ਕਈ ਜਿਹੜੇ ਗਵਾਂਢੀ ਹੁੰਦੇ ਨੇ, ਉਹਨਾਂ ਦਾ ਜ਼ਿਆਦਾ ਕੁਝ ਗਵਾਂਢੀ ਹੁੰਦੇ ਨੇ, ਜੇਕਰ ਉਹਨਾਂ ਦਾ ਬੱਚਾ ਉਹਨਾਂ ਨਾਲੋਂ ਵੱਧ ਨੰਬਰ ਲੈ ਕੇ ਆਉਂਦਾ ਤਾਂ ਆਪਣੇ ਬੱਚੇ ਦੇ ਉੱਪਰ ਦਿਮਾਗ 'ਤੇ ਪ੍ਰੈਸ਼ਰ ਪਾਉਣ ਲੱਗ ਜਾਂਦੇ ਆ ਵੀ ਤੇਰੇ ਨੰਬਰ ਘੱਟ ਨੇ, ਘੱਟੋ ਘੱਟ ਕਲਾਸ ਦੇ ਵਿੱਚ ਪਾਸ ਤਾਂ ਹੋ ਗਿਆ, ਉਸਨੇ ਕੋਸ਼ਿਸ਼ ਤਾਂ ਕੀਤੀ, ਉਸਨੇ ਆਪਣਾ ਨੰਬਰ ਤਾਂ ਲਿਆ।
ਕੁਝ ਬੱਚੇ, ਕਈ ਦੇ ਮਾਂ ਪਿਓ ਕੀ ਕਰਦੇ ਨੇ, ਉਹਨਾਂ ਤੇ ਪ੍ਰੈਸ਼ਰ ਪਾ ਦਿੰਦੇ ਨੇ ਵੀ ਤੂੰ ਪੜ੍ਹਾਈ ਦੇ ਵਿੱਚ ਵੀਕ ਹੈ ਜਾਂ ਪੜ੍ਹਾਈ ਤੂੰ ਨਹੀਂ ਕਰ ਰਿਹਾ। ਆਪਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਉੱਥੇ ਹੀ ਨਾਲ ਗੁਰੂ ਦੇ ਨਾਲ ਵੀ ਆਪਾਂ ਨੂੰ ਬੱਚਿਆਂ ਨੂੰ ਤੋਰਨਾ ਚਾਹੀਦਾ ਨੇ। ਏਕਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਏਕਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮੂਲ ਮੰਤਰ ਦਾ ਪਾਠ ਜੋ ਕਿ ਬੱਚਿਆਂ ਦੇ ਲਈ ਬਹੁਤ ਹੀ ਅਹਿਮ ਹੁੰਦਾ। ਘੱਟੋ ਘੱਟ ਘਰ ਦੇ ਵਿੱਚ ਦਸ ਪੰਦਰਾਂ ਮਿੰਟ ਮੂਲ ਮੰਤਰ ਦਾ ਜਾਪ ਸਿਖਾਈਏ, ਬੱਚਿਆਂ ਨੂੰ ਨਾਲ ਜੋੜੀਏ, ਖੁਦ ਵੀ ਕਰੀਏ ਤੇ ਬੱਚਿਆਂ ਨੂੰ ਵੀ ਨਾਲ ਬਿਠਾਈਏ। ਇਸ ਨਾਲ ਬੱਚਿਆਂ ਦਾ ਦਿਮਾਗ ਤੇਜ਼ ਹੋ ਜਾਏਗਾ, ਬੱਚਿਆਂ ਦਾ ਪੜ੍ਹਾਈ ਵਿੱਚ ਮਨ ਲੱਗੇਗਾ ਤੇ ਪੜ੍ਹਾਈ ਦੀ ਪ੍ਰਾਪਤੀ ਹੋ ਜਾਵੇਗੀ। ਮੈਂ ਹੁਣ ਬੇਨਤੀ ਕਰਨੀ ਚਾਹਣਾ ਕਿ ਇੱਕ ਪਾਕਿਸਤਾਨ ਦਾ ਰਾਸ਼ਟਰਪਤੀ ਅਯੂਬ ਖਾਨ, ਕਹਿੰਦੇ ਨੇ ਅਯੂਬ ਖਾਨ ਆਪ ਦੱਸਦਾ ਹੈ ਕਿ ਉਸਦੇ ਬੋਲ ਜਿਹੜੇ ਨੇ ਮੈਨੂੰ ਹੁਣ ਯਾਦ ਆਉਂਦੇ ਨੇ। ਉਹ ਕਹਿੰਦਾ ਸੀ ਕਿ ਮੈਂ ਪੜ੍ਹਾਈ ਦੇ ਵਿੱਚ ਬਹੁਤ ਨਲਾਇਕ ਸੀ, ਮੈਨੂੰ ਪੜ੍ਹਾਈ ਦੇ ਵਿੱਚ ਸਕੂਲੋਂ ਮਾਸਟਰ ਵੀ ਕੁੱਟਦੇ ਸਨ ਅਤੇ ਮੈਂ ਪੜ੍ਹਾਈ ਦੇ ਵਿੱਚ ਆਪਣਾ ਮਨ ਨਹੀਂ ਲਾਉਂਦਾ ਸੀ। ਪਰ ਅੱਜ ਉਹ ਕੀ ਬਣ ਰਿਹਾ ਹੈ? ਰਾਸ਼ਟਰਪਤੀ। ਉਹ ਕਹਿੰਦਾ ਮੈਂ ਸ਼ੁਰੂ ਤੋਂ ਹੀ ਮੂਲ ਮੰਤਰ ਦਾ ਜਾਪ ਕਰਦਾ ਹਾਂ। ਕਈ ਵਾਰ ਮਾਸਟਰ ਨੇ ਮੈਨੂੰ ਕੁੱਟਣਾ ਤੇ ਸਕੂਲ ਵਿੱਚੋਂ ਕੱਢ ਦੇਣਾ, ਤਾਂ ਆਪਣੇ ਮਾਪਿਓ ਨੂੰ ਨਾਲ ਲੈ ਕੇ ਆਈਦਾ ਸੀ। ਸਕੂਲੇ ਨਾ ਬਣਿਆ, ਕਈ ਕਹਿੰਦੇ ਨੇ ਸਕੂਲਾਂ ਨੂੰ ਤਿਆਰ ਕਰਕੇ ਭੇਜ ਦਿਆ ਕਰੋ, ਬੱਚਾ ਡਰਦਾ ਹੈ, ਮਾਰ ਕੁੱਟ ਖਾਂਦਾ। ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਆਉਂਦੇ ਨੇ ਤਾਂ ਗੁਰਦੁਆਰਾ ਸਾਹਿਬ ਦੋ ਦਿਨ ਲਗਾਤਾਰ ਬੈਠ ਕੇ ਮਨ ਆਪਣਾ ਇਕਾਗਰਿਤ ਕਰਿਆ ਕਰੋ, ਗੁਰੂ ਦੇ ਨਾਲ ਜੁੜਿਆ ਕਰੋ। ਤਾਂ ਰਾਸ਼ਟਰਪਤੀ ਕਹਿੰਦਾ ਏ ਮੈਂ ਮੂਲ ਮੰਤਰ ਦਾ ਜਾਪ ਕਰਦਾ ਸੀ ਤਾਂ ਮੈਂ ਅੱਜ ਇਸ ਪੋਜੀਸ਼ਨ ਤੇ ਪਹੁੰਚ ਗਿਆ, ਮੈਂ ਅੱਜ ਇਸ ਮੁਕਾਮ ਤੇ ਪਹੁੰਚ ਗਿਆ ਹਾਂ। ਲਗਾਤਾਰ ਜਦੋਂ ਆਪਾਂ ਇਹ ਕਰਦੇ ਹਾਂ, ਭਾਈ ਸਾਹਿਬ ਗ੍ਰੰਥੀ ਨੇ ਦੇਖਿਆ ਕਿ ਬੱਚਾ ਤੇ ਸਕੂਲ ਵਾਲਾ ਲੱਗਦਾ ਹੈ, ਇਹਦੇ ਕੋਲੋਂ ਬੈਗ ਚੱਕਿਆ ਕਿਤਾਬਾਂ ਵਾਲਾ ਕਿ ਇਹ ਸਕੂਲੇ ਕਿਉਂ ਨਹੀਂ ਜਾਂਦਾ? ਤਾਂ ਕਹਿੰਦੇ ਨੇ ਕੋਲ ਆ ਕੇ ਪੁੱਛਦੇ ਨੇ, ਬੇਟਾ ਤੂੰ ਸਕੂਲੇ ਕਿਉਂ ਨਹੀਂ ਜਾਂਦਾ? ਉਹ ਕਹਿੰਦਾ ਭਾਈ ਜੀ ਮਾਸਟਰ ਮੈਨੂੰ ਰੋਜ਼ ਕੁੱਟਦਾ, ਮੈਨੂੰ ਦਿਮਾਗ ਜਿਹੜਾ ਮੇਰਾ ਚੱਲਦਾ ਨਹੀਂ, ਪੜ੍ਹਾਈ ਮੈਨੂੰ ਸਮਝ ਵਿੱਚ ਨਹੀਂ ਪੈਂਦੀ, ਤਾਂ ਕਰਕੇ ਮੈਂ ਕੁੱਟ ਤੋਂ ਡਰਦਾ ਮਾਰਾ ਗੁਰੂ ਘਰ ਆ ਕੇ ਬੈਠ ਜਾਂਦਾ ਹਾਂ, ਇੱਥੇ ਆ ਕੇ ਆਪਣਾ ਬੈਠ ਜਾਣਾ ਤੇ ਜਦੋਂ ਛੁੱਟੀ ਦਾ ਟਾਈਮ ਹੁੰਦਾ ਉਦੋਂ ਮੈਂ ਘਰ ਚਲਿਆ ਜਾਂਦਾ। ਮੈਂ ਬੇਨਤੀ ਕਰੂੰਗਾ ਕਿ ਬੱਚਿਓ ਸੁਣਦੇ ਹੋ ਤਾਂ ਇਹ ਗੱਲਾਂ ਵੀ ਜ਼ਰੂਰ ਕਰਿਆ ਕਰੋ। ਸਾਨੂੰ ਕੁੱਟ ਪੈਂਦੀ ਹੈ, ਡਰ ਲੱਗਦਾ, ਆਪਾਂ ਗੁਰੂ ਘਰ ਜਾ ਕੇ ਬੈਠਣਾ ਸਟਾਰਟ ਕਰ ਦਈਏ, ਮਾਪਿਆਂ ਤੋਂ ਅੱਖਾਂ ਪਰੋਖੇ ਹੋ ਜਾਈਏ। ਨਹੀਂ, ਮੈਂ ਜਿਹੜੀ ਗੱਲ ਸਮਝਾ ਰਿਹਾ ਉਹਦੇ ਵੱਲ ਧਿਆਨ ਕਰਿਆ ਕਰੋ। ਭਾਈ ਜੀ ਨੇ ਫਿਰ ਕਹਿੰਦੇ ਨੇ ਮਨ ਤੋਂ ਡਰ ਕੱਢਦੇ ਨੇ, ਕਿਹੜੇ ਗੁਰੂ ਨਾਨਕ ਦਾ ਐਸਾ ਮੰਤਰ ਦਿੰਦੇ ਆ ਕਿ ਜਿਹੜੇ ਮੰਤਰ ਦੇ ਨਾਲ ਵੱਡੇ ਵੱਡੇ ਮਸਲੇ ਹੱਲ ਹੋ ਜਾਣਗੇ, ਤੈਨੂੰ ਪੜ੍ਹਾਈ ਵੀ ਆਉਣ ਲੱਗ ਜਾਵੇਗੀ। ਤੇ ਉਹਨਾਂ ਟਾਈਮਾਂ ਦੇ ਵਿੱਚ ਫੱਟੀਆਂ ਹੁੰਦੀਆਂ ਸੀ। ਫੱਟੀਆਂ ਤੁਹਾਨੂੰ ਸਾਰਿਆਂ ਨੇ ਮੰਮੀ ਡੈਡੀ ਤੋਂ ਕਦੇ ਪੁੱਛਿਓ, ਸਿਆਣੇ ਦੱਸਦੇ ਨੇ ਕਿ ਫੱਟੀਆਂ ਦੇ ਉੱਪਰ ਲਿਖਿਆ ਜਾਂਦਾ ਸੀ ਦਵਾਤ ਦੇ ਨਾਲ।
ਠੀਕ ਹੈ, ਅੱਜ ਕੱਲ੍ਹ ਤਾਂ ਆਪਣੇ ਕੋਲ ਕਾਪੀਆਂ ਨੇ, ਪੈਨ ਨੇ, ਨਵੀਆਂ ਤੋਂ ਨਵੀਆਂ ਚੀਜ਼ਾਂ ਆਪਣੇ ਕੋਲ ਪਹੁੰਚ ਗਈਆਂ ਨੇ। ਤਾਂ ਭਾਈ ਸਾਹਿਬ ਜੀ ਨੇ ਫੱਟੀ ਦੇ ਉੱਪਰ ਲਿਖਿਆ ਸੀ, ਏਕਮਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਜਿਹੜਾ ਮੂਲ ਮੰਤਰ ਲਿਖ ਦਿੱਤਾ ਗੁਰਬਾਣੀ ਦਾ, ਉਹ ਜਾਪ ਲਿਖਣ ਦੇ ਨਾਲ ਤੂੰ ਇਹਨੂੰ ਰੋਜ਼ ਜਾਪ ਕਰਿਆ ਕਰ। ਰੋਜ਼ ਜਾਪ ਕਰਨ ਦੇ ਨਾਲ ਤੇਰਾ ਭਰੋਸਾ ਗੁਰੂ ਦੇ ਨਾਲ ਪਹੁੰਚੇਗਾ। ਤੂੰ ਗੁਰੂ ਨਾਨਕ ਦੇਵ ਜੀ ਤੇ ਭਰੋਸਾ ਰੱਖ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਕੱਲ੍ਹ ਤੋਂ ਤੂੰ ਗੁਰੂ ਘਰ ਨਹੀਂ ਤੇ ਆਉਣਾ, ਸਕੂਲ ਤੇ ਟਾਈਮ ਤੇ ਜਾਣਾ ਏ ਤੇ ਘਰ ਵੀ ਟਾਈਮ ਤੇ ਜਾਣਾ ਏ। ਘਰ ਜਾਂਦਾ ਹੋਇਆ ਮੱਥਾ ਟੇਕ ਕੇ ਜਾਇਆ ਕਰ ਤੇ ਸਕੂਲ ਜਾਂਦਾ ਵੀ ਮੱਥਾ ਟੇਕ ਕੇ ਜਾਇਆ ਕਰ, ਸਭ ਕੁਝ ਬਿਲਕੁਲ ਠੀਕ ਹੋ ਜਾਵੇਗਾ। ਦੇਖਦੇ ਹੀ ਦੇਖਦੇ ਗੁਰੂ ਦੀ ਕਿਰਪਾ ਹੋ ਗਈ, ਮੂਲ ਮੰਤਰ ਤੇ ਜਾਪ ਕਰਨੇ ਸ਼ੁਰੂ ਕਰ ਦਿੱਤੇ। ਕਹਿੰਦੇ ਨੇ ਉਸ ਦਿਨ ਤੋਂ ਲੈ ਕੇ ਫਿਰ ਉਹਦੀ ਮਾਸਟਰ ਨੇ ਬੜੀ ਤਾਰੀਫ ਕਰਨੀ ਸ਼ੁਰੂ ਕਰ ਦਿੱਤੀ। ਦਿਮਾਗ ਖੁੱਲ੍ਹ ਗਿਆ, ਪੜ੍ਹਾਈ ਚੱਲ ਪਈ, ਮੂਲ ਮੰਤਰ ਦਾ ਜਾਪ ਨਾ ਛੱਡਿਆ, ਗੁਰਬਾਣੀ ਤੇ ਭਰੋਸਾ ਰੱਖਿਆ। ਦੇਖਦੇ ਹੀ ਦੇਖਦੇ ਸਾਰੀਆਂ ਕਲਾਸਾਂ ਪਾਰ ਕਰ ਲਈਆਂ। ਪੜ੍ਹਾਈ ਕਰਨ ਤੋਂ ਬਾਅਦ ਫਿਰ ਕਹਿੰਦੇ ਪਾਕਿਸਤਾਨ ਦਾ ਉਹ ਰਾਸ਼ਟਰਪਤੀ ਬਣ ਗਿਆ, ਜਿਹਦਾ ਨਾਮ ਹੈ ਅਯੂਬ ਖਾਨ। ਉਹਦੇ ਘਰ ਦੇ ਵਿੱਚ ਉਰਦੂ ਦੇ ਵਿੱਚ ਲਿਖਾ ਕੇ, ਸੋਨੇ ਦੀ ਕੜੀ ਦੇ ਵਿੱਚ, ਸੋਨੇ ਦੀ ਕੰਧ ਤੇ ਲਿਖਾ ਕੇ ਉਹਨੂੰ ਉਰਦੂ ਦੇ ਵਿੱਚ ਏਕਮਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਜਿਹੜਾ ਮੂਲ ਮੰਤਰ ਹੈ ਉਸ ਨੂੰ ਖੁਣਵਾਇਆ ਹੋਇਆ ਅਤੇ ਕੰਧ ਤੇ ਲਗਾਇਆ ਹੋਇਆ। ਬਖਸ਼ਿਸ਼ ਹੈ, ਮੈਂ ਬੇਨਤੀ ਕਰੂੰਗਾ ਇਹਨਾਂ ਬਖਸ਼ਿਸ਼ਾਂ ਦੇ ਨਾਲ ਵੱਡੇ ਵੱਡੇ ਮਸਲੇ ਹੱਲ ਹੁੰਦੇ ਨੇ। ਸੋ ਪਿਆਰਿਓ, ਆਪਣੇ ਬੱਚਿਆਂ ਦੀ ਪੜ੍ਹਾਈ ਦਾ ਮਸਲਾ ਵੀ ਜ਼ਰੂਰ ਹੱਲ ਹੋ ਸਕਦਾ ਹੈ। ਬੱਚੇ ਪੜ੍ਹਾਈ ਦੇ ਵਿੱਚ ਤੇਜ਼ ਹੋ ਸਕਦੇ ਨੇ, ਬੱਚਿਆਂ ਨੂੰ ਵੱਡੀ ਸਫਲਤਾ ਮਿਲ ਸਕਦੀ ਹੈ। ਕਈ ਬੱਚੇ ਕਮਜ਼ੋਰ ਹੁੰਦੇ ਨੇ ਤਾਂ ਉਹਨਾਂ ਦੇ ਮਨ ਤੇ ਬੋਝ ਜਾਂ ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ, ਆਪਾਂ ਨੂੰ ਉਹਨਾਂ ਨੂੰ ਗੁਰੂ ਦੇ ਨਾਲ ਜੋੜਨਾ ਚਾਹੀਦਾ ਹੈ। ਗੁਰੂ ਨਾਨਕ ਦੇ ਭਰੋਸਾ ਕਰਕੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ ਤਾਂ ਜ਼ਰੂਰ ਸੌ ਪਰਸੈਂਟ ਉਹ ਪੜ੍ਹਾਈ ਦੇ ਵਿੱਚ ਆਪਣਾ ਮਨ ਲਾਉਣਗੇ। ਬੱਚਿਆਂ ਨੂੰ ਘੱਟੋ ਘੱਟ ਦਿਨ ਦੇ ਵਿੱਚ ਦਸ ਪੰਦਰਾਂ ਮਿੰਟ ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਇਹ ਕਿਰਪਾ ਜ਼ਰੂਰ ਹੋਣੀ ਹੈ, ਕਿਰਪਾ ਜ਼ਰੂਰ ਹੋਏਗੀ। ਪਰ ਅੱਜ ਸਾਡੇ ਹਾਲਾਤ ਕੀ ਨੇ? ਬੱਚਿਆਂ ਨੂੰ ਮੋਬਾਇਲ ਦੇ ਦਿਓ, ਬੱਚਿਆਂ ਨੂੰ ਮੋਬਾਇਲ ਚਲਾਉਣਾ ਸਿਖਾ ਦਿਓ, ਬੱਚੇ ਸਾਰਾ ਦਿਨ ਉਸ ਉੱਪਰ ਲੱਗੇ ਰਹਿੰਦੇ ਨੇ। ਉਹ ਵਧੀਆ ਭੰਗੜਾ ਪਾਉਂਦੇ ਨੇ, ਕਈ ਬੱਚੇ ਗੁਰਬਾਣੀ ਦਾ ਜਾਪ ਕਰਦੇ ਨੇ। ਮੈਂ ਹੈਰਾਨ ਹੁੰਨਾ ਕਿ ਮੋਬਾਇਲ ਦੇ ਉੱਪਰ ਵੀਡੀਓ ਬਣਾ ਕੇ ਲੋਕ ਅਪਲੋਡ ਅਪਲੋਡ ਕਰ ਦਿੰਦੇ ਨੇ ਸੋਸ਼ਲ ਮੀਡੀਆ ਤੇ। ਧੀ ਨੱਚ ਕੇ ਦਿਖਾ ਰਹੀ ਹੈ, ਛੋਟੀ ਬੱਚੀ ਨੱਚ ਕੇ ਦਿਖਾ ਰਹੀ ਹੈ, ਉਹਨੂੰ ਨੱਚਣ ਦੀ ਸਿੱਖਿਆ ਦਿੱਤੀ ਜਾ ਰਹੀ ਹੈ। ਇੱਕ ਸਾਹਮਣੇ ਕਰਦੇ ਬੈਠ ਕੇ ਉਹਦੇ ਵੇਖ ਕੇ ਤਾਰੀਫ ਕਰ ਰਹੇ ਨੇ, ਵਾਹ ਵਾਹ ਬੜਾ ਸੋਹਣਾ ਨੱਚ ਰਹੀ ਹੈ। ਹੱਦ ਹੋ ਗਈ ਹੈ, ਦੁਨੀਆ ਕਿੱਧਰ ਨੂੰ ਚੱਲ ਪਈ ਹੈ। ਕੰਪੀਟੀਸ਼ਨ ਮੁਕਾਬਲੇ ਹੋ ਰਹੇ ਨੇ ਤਾਂ ਆਪਣੇ ਲੋਕ ਕਿਸ ਰਸਤੇ ਤੇ ਜਾ ਰਹੇ ਨੇ? ਆਪਾਂ ਨੂੰ ਚਾਹੀਦਾ ਹੈ ਜਾਗਰੂਕ ਕਰਨਾ ਲੋਕਾਂ ਨੂੰ। ਲੋਕਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਤੇ ਗੁਰਬਾਣੀ ਦੇ ਨਾਲ ਜੋੜ ਕੇ ਸੱਚੇ ਪਾਤਸ਼ਾਹ ਉਹਨਾਂ ਦੇ ਉੱਪਰ ਆਪ ਕਿਰਪਾ ਕਰਨਗੇ। ਮਾਂ ਸਵੇਰੇ ਉੱਠਦੀ ਹੈ, ਬੱਚਿਆਂ ਨੂੰ ਤਿਆਰ ਕਰਦੀ ਹੈ, ਸਕੂਲ ਲਈ ਭੇਜਦੀ ਹੈ, ਤਾਂ ਉਸ ਤੋਂ ਪਹਿਲਾਂ ਪੰਜ ਦਸ ਮਿੰਟ ਮੂਲ ਮੰਤਰ ਦਾ ਜਾਪ ਜ਼ਰੂਰ ਕਰਾਉਣਾ ਚਾਹੀਦਾ ਹੈ। ਆਪ ਵੀ ਹਾਜ਼ਰੀ ਭਰਨੀ ਚਾਹੀਦੀ ਹੈ ਤੇ ਬੱਚਿਆਂ ਨੂੰ ਵੀ ਭਰਾਉਣੀ ਚਾਹੀਦੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਵੀ ਕਰਿਓ। ਅਸੀਂ ਤੁਹਾਨੂੰ ਹੋਰ ਜਾਣੂ ਕਰਵਾਵਾਂਗੇ ਅਜਿਹੀਆਂ ਹੋਰ ਕਹਾਣੀਆਂ ਦੇ ਨਾਲ, ਅਜਿਹੀਆਂ ਹੋਰ ਕਥਾਵਾਂ ਦੇ ਨਾਲ। ਤਦ ਤੱਕ ਲਈ ਧੰਨਵਾਦ, ਰੱਬ ਰਾਖਾ।